ਪਰ ਮੈਨੂੰ ਬੋਲਣ ਦੀ ਲੋੜ ਹੀ ਨਹੀਂ ਰਹੀ ਹੁਣ ਤੁਸੀਂ ਆਪ ਹੀ ਬੋਲੀ ਜਾਂਦੇ ਹੋ ਝਾੜੂ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਝਾੜੂ ਮਾਲਮਿੰਦਰ ਕੰਗ ਤੁਹਾਡੇ ਉਮੀਦਵਾਰ ਨੇ ਡਿਪਟੀ ਸਪੀਕਰ ਸਾਹਿਬ ਬੈਠੇ ਗੁਰਸ਼ੰਕਰ ਵਾਲੇ ਦਿਨੇਸ਼ ਚੱਡਾ ਬੈਠਾ ਸਾਡੀ ਸਾਰੀ ਨਵਾਂ ਸ਼ਹਿਰ ਦੀ ਟੀਮ ਬੈਠੀ ਹੈ ਆਮ ਘਰਾਂ ਦੇ ਧੀਆਂ ਪੁੱਤਾਂ ਦਿਲ ਕਰਦਾ ਵੋਟਾਂ ਪਾ ਦਿਓ ਜੇ ਰਜਵਾਰਿਆਂ ਨੂੰ ਪਾਉਣੀ ਐ ਜਾਂ ਉਹੀ ਗੁਲਾਮੀ ਈ ਚੱਲਣੀ ਐ ਉਹਨਾਂ ਨੂੰ ਬਾ ਦਿਓ ਫਿਰ ਕੋਈ ਫਾਇਦਾ ਨਹੀਂ ਸਾਾਨੂੰ ਪਾਈ ਹੋਈ ਇੱਕ ਕਪੂੜ ਦਾ ਮੁੱਲ ਮੋੜਾਂਗੇ ਉਹਨਾਂ ਨੂੰ ਪਾਈ ਹੋਈ ਵੋਟ ਕੋਈ ਮੁੱਲ ਨਹੀਂ ਮੋੜਨਾ दोने हाथ पर चक के तो नारे ला दो ए नारे <coughs> ए नारे केजरीवाल तक पहुंचन गे इनकलाब दो हाथ ऊपर चक के इनकलाब बोले सोनियाल भारत माता की वंदे वंदे ਨਫ਼ਰਤ ਦੀ ਰਾਜਨੀਤੀ ਸਮਾਜ ਨੂੰ ਵੰਡਣ ਦੀ ਰਾਜਨੀਤੀ ਦੇ ਖਿਲਾਫ ਵੋਟ ਪਾਓ ਤਾਨਾ ਸ਼ਾਹੀ ਦੇ ਖਿਲਾਫ ਵੋਟ ਪਾਓ ਲੋਕਤੰਤਰ ਬਾਬਾ ਸਾਹਿਬ ਭੀਮਰਾਓ ਉਮੀਦਵਾਰ ਦਾ ਲਿਖੇ ਹੋਏ ਸਬਦਾਨ ਨੂੰ ਬਚਾਉਣ ਵਾਸਤੇ ਵੋਟ ਪਾਓ ਇਹ ਹੀ ਮੇਰੀ ਪੀਲ ਹੈ ਥੈਂਕ ਯੂ ਬਹੁਤ ਬਹੁਤ ਧੰਨਵਾਦ ਦੇਸ਼ ਦੁਨੀਆ ਦੀ तमाम ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ ਸੱਚ કહੂੰ ਪੰਜਾਬੀ ਚੈਨਲ ਇਸ ਦੇ ਨਾਲ ਹੀ ਬੈਲ ਆਈਕਨ ਦਬਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ